Girlfriend ਦਾ ਜਨਮ ਦਿਨ ਮਨਾਉਣ ਦੇ ਲਈ ਦੇਖੋ ਗੈਂਗਸਟਰ ਨੇ ਕਿੰਨਾ ਵੱਡਾ ਕਦਮ ਚੱਕਿਆ ਹੈ। ਇੱਕ ਵੀਡੀਓ ਉਸਨੇ ਖੁਦ ਬਣਾਈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਇਹ ਨੌਜਵਾਨ ਪੀੜ੍ਹੀ ਹੁੱਲੜਬਾਜ਼ੀ ਕਰਦੀ, ਰੀਲਾਂ ਬਣਾਉਂਦੀ ਔਰ ਲਗਾਤਾਰ ਹੀ ਉਹਨਾਂ ਦੇ ਵੱਲੋਂ ਸਟੰਟਬਾਜ਼ੀਆਂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਉਹਨਾਂ ਦੀ ਜਾਨ ਵੀ ਖਤਰੇ ਦੇ ਵਿੱਚ ਪੈਂਦੀ ਹੈ ਤੇ ਨਾਲ ਹੀ ਇਹਨਾਂ ਦੇ ਵੱਲੋਂ ਕਾਨੂੰਨ ਵੀ ਤੋੜੇ ਜਾਂਦੇ ਨੇ। ਤਾਂ ਹਾਲਾਂਕਿ ਇੱਕ ਗੈਂਗਸਟਰ ਨੇ ਆਪਣੀ ਪ੍ਰੇਮਿਕਾ ਦਾ, ਆਪਣੀ Girlfriend ਦਾ ਜਨਮ ਦਿਨ ਮਨਾਉਣ ਦੇ ਲਈ ਗੱਡੀਆਂ ਦਾ ਕਾਫਲਾ ਇਕੱਠਾ ਕਰ ਦਿੱਤਾ। ਵੱਡੀਆਂ ਵੱਡੀਆਂ ਕਾਲੇ ਰੰਗ ਦੀਆਂ ਗੱਡੀਆਂ ਦਾ ਕਾਫਲਾ ਆਇਆ ਤਾਂ ਉਸ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਇਸ ਗੈਂਗਸਟਰ ਨੇ ਤੇ ਉਹਦੇ ਦੋਸਤਾਂ ਮਿੱਤਰਾਂ ਨੇ ਹੁੱਲੜਬਾਜ਼ੀ ਕੀਤੀ ਹੈ। ਹਾਲਾਂਕਿ ਗੈਂਗਸਟਰ ਦੀ ਗੱਡੀ ਦੇ ਵਿੱਚ ਉਸ ਦੀ Girlfriend ਵੀ ਬੈਠੀ ਹੁੰਦੀ ਹੈ। ਗੱਡੀ ਜਿਹੜੀ ਹੁੰਦੀ ਹੈ ਉਸ ਨੂੰ ਨੰਬਰ ਪਲੇਟ ਵੀ ਨਹੀਂ ਲੱਗੀ ਹੁੰਦੀ ਹੈ। ਕਾਲੇ ਸ਼ੀਸ਼ੇ ਕਰਵਾ ਕੇ ਹਰ ਇੱਕ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ ਤੇ ਤਸਵੀਰਾਂ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈਆਂ ਨੇ। ਆਪਣੀ Girlfriend ਦੇ ਜਨਮ ਦਿਨ ਨੂੰ ਯਾਦਗਾਰ ਬਣਾਉਣ ਦੇ ਲਈ, ਉਸ ਨੂੰ ਇੱਕ ਤੋਹਫਾ ਦੇਣ ਦੇ ਲਈ ਇਸ ਗੈਂਗਸਟਰ ਨੇ ਵੱਡਾ ਕਦਮ ਚੱਕਿਆ। ਪਰ ਹਾਲਾਂਕਿ ਜਦੋਂ ਨਜ਼ਰ ਪੁਲਿਸ ਦੀ ਪੈਂਦੀ ਹੈ ਤਾਂ ਪੁਲਿਸ ਦੇ ਵੱਲੋਂ ਇਸ ਗੈਂਗਸਟਰ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ। ਪੁਲਿਸ ਦੇ ਵੱਲੋਂ ਇਸ ਗੈਂਗਸਟਰ ਨੂੰ ਕਾਬੂ ਕਰਕੇ ਹਿਰਾਸਤ 'ਚ ਲੈ ਕੇ ਪੂਰੇ ਮਾਮਲੇ ਦੀ ਛਾਣਬੀਨ ਕੀਤੀ ਜਾ ਰਹੀ ਹੈ। ਹਾਲਾਂਕਿ ਇਹਨਾਂ ਨੌਜਵਾਨਾਂ ਨੂੰ ਰੋਕਿਆ ਜਾਂਦਾ ਹੈ ਕਿ ਉਹ ਗੱਡੀਆਂ ਦੇ ਸ਼ੀਸ਼ੇ ਕਾਲੇ ਨਾ ਕਰਵਾਉਣ, ਹੁੱਲੜਬਾਜ਼ੀ ਨਾ ਕਰਨ ਤੇ ਕਾਨੂੰਨ ਦੀਆਂ ਧੱਜੀਆਂ ਨਾ ਉਡਾਉਣ, ਤੇ ਜੇਕਰ ਅਜਿਹਾ ਕਰਦਾ ਕੋਈ ਨੌਜਵਾਨ ਫੜਿਆ ਗਿਆ ਤਾਂ ਉਸ ਤੇ ਵੱਡੀ ਕਾਰਵਾਈ ਹੋ ਸਕੇਗੀ। ਹਾਲਾਂਕਿ ਹੁਣ ਪੁਲਿਸ ਨੇ ਐਕਸ਼ਨ ਲੈ ਲਿਆ ਤਾਂ ਹੁਣ ਇਸ ਗੈਂਗਸਟਰ ਨੂੰ ਕਾਬੂ ਕਰ ਲਿਆ। ਹਾਲਾਂਕਿ ਦੱਸੀਏ ਤਾਂ ਗੱਡੀ ਦੇ ਵਿੱਚ ਆਪਣੀ Girlfriend ਨੂੰ ਬਿਠਾ ਕੇ ਸਟੰਟਬਾਜ਼ੀ ਕਰ ਰਿਹਾ ਸੀਗਾ ਇਹ ਗੈਂਗਸਟਰ ਔਰ ਉਸ ਤੋਂ ਬਾਅਦ ਗੱਡੀ ਜਿਹੜੀ ਸੀਗੀ ਪੂਰੀ ਤਰੀਕੇ ਦੇ ਨਾਲ ਜਿਹੜੀ ਉਹ ਕਾਲੇ ਸ਼ੀਸ਼ੇ ਕਰਵਾਏ ਹੋਏ ਸੀ, ਬਿਨਾਂ ਨੰਬਰ ਪਲੇਟ ਤੋਂ ਸੀਗੀਆਂ ਗੱਡੀਆਂ ਤੇ ਵੱਡਾ ਕਾਫਲਾ ਇਕੱਠਾ ਹੋਇਆ ਤੇ ਰੀਲਾਂ ਬਣਾਉਂਦੇ ਹੋਏ ਨਜ਼ਰ ਆਏ। ਤਾਂ ਹਾਲਾਂਕਿ ਉਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਲੈਂਦੇ ਹੋਏ ਇਸ ਵੱਡੇ ਗੈਂਗਸਟਰ ਅਜੇ ਠਾਕੁਰ ਨੂੰ ਗ੍ਰਿਫਤਾਰ ਕਰ ਲਿਆ। ਯੂਪੀ ਦੇ ਕਾਨਪੁਰ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਯੂਪੀ ਦੇ ਕਾਨਪੁਰ ਦੇ ਵਿੱਚ ਇਹ ਵੱਡੀ ਘਟਨਾ ਵਾਪਰੀ ਔਰ ਪੁਲਿਸ ਨੇ ਅਜਿਹੇ ਨੌਜਵਾਨਾਂ ਨੂੰ, ਹੁੱਲੜਬਾਜ਼ਾਂ ਨੂੰ ਵਾਰਨਿੰਗ ਵੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇੱਥੇ ਜੇਕਰ ਅਜਿਹਾ ਕੋਈ ਵੀ ਕਰਦਾ ਫੜਿਆ ਗਿਆ ਤਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਦਰਅਸਲ ਦੱਸੀਏ ਤਾਂ ਦੇਖੋ ਕਿਸ ਤਰੀਕੇ ਦੇ ਨਾਲ ਇੱਕ ਗੈਂਗਸਟਰ ਨੇ ਆਪਣੀ Girlfriend ਦਾ ਜਨਮ ਦਿਨ ਮਨਾਉਣ ਦੇ ਲਈ ਕਿੱਡਾ ਵੱਡਾ ਇੱਕ ਕਦਮ ਚੱਕਿਆ, ਸਟੰਟਬਾਜ਼ੀ ਕੀਤੀ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖਿਓ ਕਿਸ ਤਰੀਕੇ ਦੇ ਨਾਲ ਆਪਣੀ ਪ੍ਰੇਮਿਕਾ ਨੂੰ ਖੁਸ਼ ਕਰਨ ਦੇ ਲਈ, ਉਸ ਦਾ ਜਨਮ ਦਿਨ ਖਾਸ ਬਣਾਉਣ ਦੇ ਲਈ ਇਸ ਗੈਂਗਸਟਰ ਨੇ ਵੱਡਾ ਕਦਮ ਚੱਕਿਆ, ਪਰ ਪੁਲਿਸ ਦੀ ਨਜ਼ਰੋਂ ਇਹ ਬਚ ਨਹੀਂ ਪਾਇਆ ਔਰ ਇਸ ਨੂੰ ਹੁਣ ਹਿਰਾਸਤ ਦੇ ਵਿੱਚ ਲੈ ਲਿਆ। ਜਿਸ ਤਰੀਕੇ ਦੇ ਨਾਲ ਇਹ ਸਟੰਟਬਾਜ਼ੀ ਕਰਦੇ ਸੀਗੇ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਇਹਨਾਂ ਨੌਜਵਾਨਾਂ ਨੇ, ਤਾਂ ਵੱਡਾ ਖਤਰਾ ਜਿਹੜਾ ਵਾਪਰ ਸਕਦਾ ਸੀ, ਕਿਸੇ ਵੀ ਵੱਡੀ ਘਟਨਾ ਦਾ ਇਹ ਸ਼ਿਕਾਰ ਹੋ ਸਕਦੇ ਸੀ। ਹਾਲਾਂਕਿ ਨੌਜਵਾਨ ਆਪਣੀ ਜਾਨ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੇ ਨੇ। ਤਾਂ ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਯੂਪੀ ਦੇ ਕਾਨਪੁਰ ਦੇ ਵਿੱਚ ਇੱਕ ਗੈਂਗਸਟਰ ਨੇ ਆਪਣੀ Girlfriend ਦਾ ਜਨਮ ਦਿਨ ਮਨਾਉਣ ਦੇ ਸਮੇਂ ਗੱਡੀਆਂ ਦਾ ਕਾਫਲਾ ਇਕੱਠਾ ਕੀਤਾ, ਰੀਲਾਂ ਬਣਾਈਆਂ, ਤਾਂ ਪੁਲਿਸ ਨੇ ਉਸ ਗੈਂਗਸਟਰ ਨੂੰ ਹਿਰਾਸਤ ਦੇ ਵਿੱਚ ਲੈ ਲਿਆ।